ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੇ ਮਾਈਸਰ ਰੋਡ ਦੇ ਉੱਤੇ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦਾ ਜਿਹੜਾ ਹੈ ਉਦਘਾਟਨ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਸਾਢੇ ਅਠਾਰਾਂ ਫੁੱਟ ਜਿਹੜੀ ਹੈ ਇਹ ਪਾਈਪਲਾਈਨ ਜਿਹੜੀ ਹੈ ਸਮਾਣਾ ਲੋਕਾਂ ਨੂੰ ਮਿਲਣ ਜਾ ਰਹੀ ਹੈ ਤੇ ਸੱਤ ਕਰੋੜ ਅਠਵੰਜਾ ਲੱਖ ਰੁਪਏ ਦੀ ਲਾਗਤ ਦਾ ਇਹ ਜਿਹੜਾ ਪ੍ਰੋਜੈਕਟ ਹੈ ਪਾਸ ਹੋਇਆ ਹੈ। ਉਹਨਾਂ ਵੱਲੋਂ ਉਦਘਾਟਨ ਕਰਦੇ ਸਮੇਂ ਹੀ ਠੇਕੇਦਾਰਾਂ ਨੂੰ ਕਹਿ ਦਿੱਤਾ ਗਿਆ ਕਿ ਇਸ ਕੰਮ ਨੂੰ ਲਟਕਾਣਾ ਨਹੀਂ, ਅੱਠ ਮਹੀਨੇ ਦੇ ਵਿੱਚ ਜਿਹੜਾ ਕੰਮ ਹੈ ਮੁਕੰਮਲ ਤੌਰ ਤੇ ਪੂਰਾ ਕਰਕੇ ਦੇਣਾ ਹੈ, ਤਾਂ ਕਿ ਸ਼ਹਿਰ ਦੇ ਲੋਕ ਪਹਿਲਾਂ ਵੀ ਜਿਹੜੀਆਂ ਸਮੱਸਿਆਵਾਂ ਤੋਂ ਜੂਝ ਰਹੇ ਸਨ, ਉਹਨਾਂ ਨੂੰ ਹੁਣ ਜਿਹੜੀਆਂ ਸਮੱਸਿਆਵਾਂ ਨੇ ਉਹ ਨਾ ਝੱਲਣੀਆਂ ਪੈਣ। ਉਹਨਾਂ ਕਿਹਾ ਕਿ ਜਿਹੜਾ ਸੀਵਰੇਜ ਬੋਰਡ ਦਾ ਕੰਮ ਹੈ ਉਹ ਵੀ ਹੁਣ ਜਿਹੜਾ ਦੋ ਮਹੀਨਿਆਂ ਬਾਅਦ ਜਿਹੜਾ ਚੱਲ ਪੈਣਾ ਹੈ ਤੇ ਉਹ ਵੀ ਅੱਠ ਮਹੀਨੇ ਦੇ ਦਰਮਿਆਨ ਹੀ ਜਿਹੜਾ ਕੰਮ ਮੁਕੰਮਲ ਤੌਰ ਤੇ ਪੂਰਾ ਹੋ ਜਾਣਾ ਹੈ। ਜਿੱਥੇ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇਸ ਮੌਕੇ ਮੌਜੂਦ ਰਹੇ ਨੇ। ਉਹਨਾਂ ਨੂੰ ਵੀ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਕੰਮ ਨੂੰ ਜਿਹੜਾ ਨਾ ਲਟਕਾਇਆ ਜਾਵੇ, ਜਲਦ ਤੋਂ ਜਲਦ ਜਿਹੜਾ ਹੈ ਪੂਰਾ ਕੀਤਾ ਜਾਵੇ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਮਾਣਾ ਦੀ ਲੀਡਰਸ਼ਿਪ ਹੈ ਉਹ ਵੀ ਦਿਖਦੀ ਨਜ਼ਰ ਆਈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਪੈਣੀ ਹੈ ਅਠਾਰਾਂ ਕਿਲੋਮੀਟਰ।
ਅੱਛਾ, ਪਾਈਪਲਾਈਨ ਪੈਣੀ ਠੀਕ ਹੈ।
ਸਾਢੇ ਅਠਾਰਾਂ ਕਿਲੋਮੀਟਰ ਪਾਈਪਲਾਈਨ ਹੈ ਜਿਹੜੀ, ਉਹ ਸਮਾਣੇ ਦੇ ਜਿਹੜੇ ਏਰੀਏ ਰਹਿੰਦੇ ਸੀ, ਉਹ ਭਿੰਡਰ ਕਲੋਨੀ ਹੋ ਗਈ ਜਾਂ ਭਵਾਨੀਗੜ੍ਹ ਰੋਡ ਦੇ ਜਿਹੜੇ ਖੱਬੇ ਪਾਸੇ ਵਾਲੀ ਜਿਹੜੀ ਅ, ਉਹ ਪੈਂਦਾ ਹੈ ਸਾਰਾ ਰੇਸ਼ਮ ਕਲੋਨੀ, ਹੋਰ ਜਿਹੜੇ ਵੀ ਰਹਿੰਦੇ ਤੇ ਉੱਥੇ ਅ, ਸਾਢੇ ਅਠਾਰਾਂ ਕਿਲੋਮੀਟਰ ਇਹ ਲਾਈਨ ਪੈਣੀ ਆ ਔਰ ਇਹਦਾ ਅੱਠ ਮਹੀਨੇ ਦਾ ਸਮਾਂ ਹੈ, ਅੱਠ ਮਹੀਨੇ ਦੇ ਵਿੱਚ ਕੰਪਲੀਟ ਕਰਕੇ ਦੇਣੀ ਆ ਔਰ ਸੱਤ ਕਰੋੜ ਅਠਵੰਜਾ ਲੱਖ ਅਮਾਉਂਟ ਦਾ ਇਹ ਪ੍ਰੋਜੈਕਟ ਹੈ।
ਹੂੰ ਹੂੰ ਹੂੰ
ਔਰ ਇਹਦੇ ਵਿੱਚ ਦੋ ਟਿਊਬਵੈੱਲ ਨੇ ਜਿਹੜੇ, ਇੱਕ ਭਿੰਡਰ ਕਲੋਨੀ ਵਾਸਤੇ, ਇੱਕ ਦੂਜੇ ਪਾਸੇ ਜਿਹੜਾ ਸੁਭਾਸ਼ ਪਾਰਕ ਦੇ ਵਿੱਚ ਲੱਗਣਾ, ਦੋ ਟਿਊਬਵੈੱਲ ਲਾਈ ਜਾਣਗੇ। ਇਹ ਅ, ਜਿਹੜੀ ਲੰਬੇ ਸਮੇਂ ਤੋਂ ਅ, ਜਿਹੜੀ ਭਿੰਡਰ ਕਲੋਨੀ ਜਾਂ ਹੋਰ ਕਈ ਕਲੋਨੀਆਂ ਦੀ ਜਿਹੜੀ ਮੰਗ ਸੀ ਕਿ ਪਾਣੀ ਪੀਣ ਵਾਲੇ ਪਾਣੀ ਵਾਸਤੇ, ਸੋ ਉਹਦੇ ਵਾਸਤੇ ਅੱਜ ਜਿਹੜਾ ਹੈਗਾ ਇਹ ਅ, ਨੀਂਹ ਪੱਥਰ ਰੱਖਿਆ ਗਿਆ। ਇਹਦਾ ਅੱਜ ਤੋਂ ਜਿਹੜਾ ਕੰਮ ਹੈ ਸ਼ੁਰੂ ਹੋ ਜਾਊਗਾ ਔਰ ਅੱਠ ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ। ਪਹਿਲਾਂ ਇਹ ਪੈਣਾ ਸਰ ਪਾਈਪਲਾਈਨ ਪੈਣੀ ਹੈ, ਉਸ ਤੋਂ ਬਾਅਦ ਸੀਵਰੇਜ ਦਾ ਵੀ ਮੇਬੀ ਇਨ ਬਿਟਵੀਨ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਵੀ ਜਿਹੜਾ ਇਸ ਪਾਸੇ ਵੱਲ ਸ਼ੁਰੂ ਹੋ ਜਾਣਾ। ਦੇਖੋ ਦੇਖੋ ਇੱਥੋਂ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਟਿਊਬਵੈੱਲ ਲਾਉਣ ਵਾਸਤੇ ਇੱਧਰਲੇ ਪਾਸੇ ਜੇ ਜਗ੍ਹਾ ਮਿਲ ਜੇ, ਨਹੀਂ ਜਿਹੜਾ ਬਿਰਕਾ ਬੂਥ ਹੈ ਜਿਹੜਾ ਉੱਥੇ ਟਿਊਬਵੈੱਲ ਲੱਗੂਗਾ। ਔਰ ਜਿਹੜਾ ਅ, ਸੀਵਰੇਜ ਦਾ ਉਹਦੇ ਵਾਸਤੇ ਦਸ ਬਾਈ ਦਸ ਦੀ ਜਿਹੜੀ ਜਗ੍ਹਾ ਚਾਹੀਦੀ ਆ, ਉਹ ਉੱਥੇ ਕਲੋਨੀ ਵਾਲਿਆਂ ਨਾਲ ਗੱਲ ਕਰਕੇ ਜਿੱਥੇ ਵੀ ਜਗ੍ਹਾ ਅਵੇਲੇਬਲ ਹੋਊਗੀ ਸੀਵਰੇਜ ਵਾਸਤੇ ਉਹ ਜਗ੍ਹਾ ਲੈ ਕੇ ਇੱਥੋਂ ਪੰਪ ਹੋ ਕੇ ਪਾਣੀ ਆ ਜਿਹੜਾ ਉਹ ਅ, ਜਿਹੜਾ ਅ, ਸਮਾਣੇ ਵਾਲੇ ਪਾਸੇ ਦੂਜੇ ਪਾਸੇ ਜਿਹੜਾ ਜਾਊ।
ਐਮਐਲਏ ਸਾਹਿਬ, ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸੜਕਾਂ ਨੇ ਜਿਹੜੀਆਂ ਟੁੱਟੀਆਂ ਹੋਈਆਂ, ਬੱਸ ਸਟੈਂਡ ਦੀ ਹਾਲਤ ਬਹੁਤ ਖਸਤਾ ਹੈ, ਤਹਿਸੀਲ ਰੋਡ ਦੀ ਸਾਰੀ ਖਸਤਾ ਹੈ, ਉਹਨਾਂ ਦੀ ਕਦੋਂ ਗ੍ਰਾਂਟ ਜਾਰੀ ਹੋਣੀ ਹੈ ਜੀ?
ਅ, ਇਹ ਅ, ਗ੍ਰਾਂਟ ਹੈ ਜਿਹੜੀ ਉਹ ਆ ਗਈ, ਪੌਣੇ ਇੱਕ ਕਰੋੜ ਪਚਾਸੀ ਲੱਖ ਦੀ ਅਮਾਉਂਟ ਹੈ ਜਿਹੜੀ ਉਹ ਜਲਦੀ ਅਸੀਂ ਦੇਖ ਰਹੇ ਹਾਂ ਵੀ ਕਿਹੜਾ ਪ੍ਰਾਇੋਰਟੀ ਤੇ ਵੀ ਕਿਹੜਾ ਕੀਤਾ ਜਾਵੇ, ਸੈਕਿੰਡ ਤੇ ਕਿਹੜਾ ਕੀਤਾ ਜਾਵੇ, ਉਹ ਵੀ ਬੜਾ ਜਲਦੀ ਜਿਹੜਾ ਕੰਮ ਹੈ ਜਿਹੜਾ ਸ਼ੁਰੂ ਹੋ ਜਾਊਗਾ ਸਮਾਣੇ ਸ਼ਹਿਰ ਦੇ ਵਿੱਚ।
ਠੀਕ ਹੈ ਜੀ, thank.
ਹਾਂਜੀ ਐਕਸ਼ਨ ਸਾਹਿਬ, ਇਹ ਜਿਹੜੀ ਅੱਜ ਇਹ ਇਸ ਸੜਕ ਦੇ ਉੱਤੇ ਪਾਈਪਲਾਈਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ, ਕੀ ਕਹੋਗੇ, ਕਿੰਨੇ ਕੁ ਦੀ ਲਾਗਤ ਨਾਲ ਹੋਣ ਜਾ ਰਿਹਾ ਇਹ?
ਇਹ ਜੀ ਸੱਤ ਪੁਆਇੰਟ ਅਠਵੰਜਾ ਕਰੋੜ ਦੀ ਲਾਗਤ ਨਾਲ ਕੰਮ ਸਟਾਰਟ ਹੋਣ ਜਾ ਰਿਹਾ ਹੈ। ਇਹਦੇ ਵਿੱਚ ਸਾਢੇ ਕਿਲੋਮੀਟਰ ਸਾਢੇ ਅਠਾਰਾਂ kilometre water supply line ਲੱਗਣੀ ਹੈ, ਜੋ ਕਿ ਅੱਠ ਮਹੀਨਿਆਂ ਦੇ ਵਿੱਚ ਕੰਮ ਕੰਪਲੀਟ ਹੋ ਜਾਏਗਾ।
ਹੋ ਜਾਏਗੀ, ਲਟਕਦਾ ਤਾਂ ਨਹੀਂ ਕੰਮ ਇਹ?
ਨਹੀਂ ਜੀ, ਬਿਲਕੁਲ ਨਹੀਂ ਕੰਮ ਲਟਕਦਾ।
ਠੀਕ ਹੈ।
ਵਿਦਇਨ ਟਾਈਮ ਹੋ ਜਾਏਗਾ।
ਠੀਕ। ਸ਼ਰਮਾ ਜੀ, ਜਿਹੜਾ ਅੱਜ ਇਹ ਪਾਈਪਲਾਈਨ ਪੈਣ ਜਾ ਰਹੀ ਹੈ, ਕੀ ਕਹੋਗੇ, ਕਿੰਨੀ ਕੁ ਲਾਗਤ ਨਾਲ ਪੈ ਰਹੀ ਹੈ ਇਹ?
ਸਰ, ਇਹ ਜਿਹੜੀ ਪਾਈਪਲਾਈਨ ਅੱਜ ਪੈਣ ਜਾ ਰਹੀ ਹੈ, ਇਹਦੇ ਨਾਲ ਸਮਾਣੇ ਦੇ ਲੋਕਾਂ ਨੂੰ, ਭਿੰਡਰ ਕਲੋਨੀ ਦੇ ਨਿ- ਨਿਵਾਸੀਆਂ ਨੂੰ ਤੇ ਹੋਰ ਹਜ਼ਾਰਾਂ ਲੋਕ ਜਿਹੜੇ ਪੁਰਾਣੇ ਟਾਈਮ ਤੋਂ ਸੀਵਰੇਜ ਦੀ ਸਮੱਸਿਆ ਨਾਲ ਜੂਝ ਰਹੇ ਸੀਗੇ, ਉਹਨਾਂ ਨੂੰ ਵੱਡੀ ਮਾਤਰਾ ਦੇ ਵਿੱਚ ਨਿਜਾਤ ਮਿਲੂਗਾ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਪੰਜਾਬ ਦੇ ਵਿੱਚ ਆਈ ਹੈ, ਜਦੋਂ ਦੇ ਸਾਡੇ ਐਮਐਲਏ ਸਾਹਿਬ ਬਣੇ ਨੇ, ਲਗਾਤਾਰ ਜਿਹੜਾ ਸ਼ਹਿਰ ਹੈ ਇਹ ਤਰੱਕੀ ਦੀ ਰਾਹ ਤੇ ਚੱਲ ਰਿਹਾ ਹੈ। ਭਾਵੇਂ ਆਪਾਂ ਟਿਊਬਵੈੱਲਾਂ ਦੀ ਗੱਲ ਕਰੀਏ, ਨਵੇਂ ਟਿਊਬਵੈੱਲ ਲਗਾਏ ਜਾ ਰਹੇ ਨੇ, ਭਾਵੇਂ ਸੀਵਰੇਜ ਦੀ ਗੱਲ ਕਰੀਏ, ਬਹੁਤ ਜ਼ਿਆਦਾ ਜਿਹੜੇ ਕੰਸਰਨ ਨੇ, ਸਾਡੇ ਸਾਰੀ ਲੀਡਰਸ਼ਿਪ ਲੱਗੀ ਹੋਈ ਹੈ ਇਸ ਕੰਮ ਤੇ। ਤੇ ਮੈਂ ਇਸ ਏਰੀਏ ਦੇ ਤੇ ਸਮਾਣੇ ਦੇ ਜਿੰਨੇ ਵੀ ਵਾਰਡ ਜਿਹੜੇ ਆ ਇਹਦੇ ਨਾਲ ਅਫੈਕਟਡ ਸੀਗੇ, ਜਿਨ੍ਹਾਂ ਨੂੰ ਫਾਇਦਾ ਹੋਣਾ ਇਹਦਾ, ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਮੈਂ ਸਮਾਣਾ ਵਾ- ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ, ਅਸੀਂ ਜਿੰਨੇ ਵੀ ਪ੍ਰੋਮਿਸਸ, ਜਿੰਨੇ ਵੀ ਵਾਅਦੇ ਤੁਹਾਡੇ ਨਾਲ ਇਲੈਕਸ਼ਨ ਤੋਂ ਪਹਿਲਾਂ ਕੀਤੇ ਸੀਗੇ, ਅਸੀਂ ਕੱਲਾ ਕੱਲਾ ਵਾਅਦਾ ਨਿਬੇੜ ਕੇ, ਕੱਲਾ ਕੱਲਾ ਵਾਅਦਾ ਪੂਰਾ ਕਰਕੇ ਫਿਰ ਤੁਹਾਡੇ 'ਚ ਅਗਲੀ ਵਾਰੀ ਵੋਟ ਲੈਣ ਆਵਾਂਗੇ। ਤੇ ਮੈਂ ਸਾਰੀ ਸਾਡੀ ਪਾਰਟੀ ਲੀਡਰਸ਼ਿਪ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਨੀਸ਼ ਸਿਸੋਦੀਆ ਜੀ, ਜੋੜਾ ਮਾਜਰਾ ਸਾਹਿਬ, ਮੇਰੇ ਵੱਡੇ ਭਰਾ ਐਮਐਲਏ ਸਮਾਣਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੀਡੀਆ ਤੁਸੀਂ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you.